ਨਵੇਂ ਸਾਲ ਦੇ ਮੱਦੇਨਜ਼ਰ ਕਿਸੇ ਵੀ ਤਰ੍ਹਾਂ ਦੀ ਹੁੱਲੜਬਾਜ਼ੀ ਜਾਂ ਸ਼ਰਾਰਤੀ ਅਨਸਰਾਂ ਵੱਲੋਂ ਕਾਨੂੰਨ ਵਿਵਸਥਾ ਭੰਗ ਕਰਨ ਤੋਂ ਰੋਕਣ ਲਈ ਰਾਜਪੁਰਾ ਪੁਲਿਸ ਵੱਲੋਂ ਵਿਸ਼ੇਸ਼ ਨਿਗਰਾਨੀ ਰੱਖੀ ਗਈ ਹੈ। ਇਸ ਦੇ ਤਹਿਤ ਹੀ ਦੇਰ ਰਾਤ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਨਾਕੇ ਲਗਾ ਕੇ ਚੈਕਿੰਗ ਕੀਤੀ ਗਈ। ਰਾਜਪੁਰਾ ਸਿਟੀ ਦੇ ਐਸਐਚਓ ਗੁਰਸੇਵਕ ਸਿੰਘ ਅਤੇ ਟ੍ਰੈਫਿਕ ਇੰਚਾਰਜ ਗੁਰਬਚਨ ਸਿੰਘ ਦੀ ਅਗਵਾਈ ਹੇਠ ਰਾਜਪੁਰਾ ਦੇ ਮੁੱਖ ਚੌਂਕ ਅਤੇ ਸੰਵੇਦਨਸ਼ੀਲ ਥਾਵਾਂ ਤੇ ਨਾਕਾਬੰਦੀ ਕੀਤੀ ਗਈ ਹੈ ਤੇ ਚੈਕਿੰਗ ਦੌਰਾਨ ਸ਼ੱਕੀ ਵਾਹਨਾਂ ਤੇ ਵਿਅਕਤੀਆਂ ਦੀ ਜਾਂਚ ਕੀਤੀ ਗਈ ਹੈ।
ਸਰ, ਅੱਜ ਚਲਾਨ ਕੱਟ ਰਹੇ ਹੋ, ਜਾਣਕਾਰੀ ਦਿਓ।
ਮਾਨਯੋਗ ਐਸਐਸਪੀ ਪਟਿਆਲਾ ਸ਼੍ਰੀ ਵਰੁਣ ਸ਼ਰਮਾ ਜੀ ਆਈਪੀਐਸ ਦੇ ਹਦਾਇਤਾਂ ਦੇ ਮੁਤਾਬਕ ਸਾਡੇ ਵੱਲੋਂ ਡੇਲੀ ਜਿਹੜੀ ਨਾਕਾਬੰਦੀ ਸ਼ਹਿਰ ਦੇ ਅਲੱਗ-ਅਲੱਗ ਪੁਆਇੰਟਾਂ 'ਚ ਕੀਤੀ ਜਾ ਰਹੀ ਹੈ। ਅੱਜ ਅਸੀਂ ਏਪੀ ਜੈਨ ਹਸਪੀਟਲ ਦੇ ਕੋਲ ਜਿਹੜਾ ਚੌਂਕ ਆ, ਉੱਥੇ ਨਾਕਾ ਲਾਇਆ ਹੋਇਆ ਤੇ ਵਹੀਕਲ ਚੈੱਕ ਕਰ ਰਹੇ ਹਾਂ।
ਕਿੰਨੇ ਕੁ ਚਲਾਨ ਹੋਏ ਸਰ?
ਹੁਣ ਤੱਕ ਸਾਡੇ ਵੱਲੋਂ 8 ਜਿਹੜੇ ਬੁਲਟ ਪਟਾਕੇ ਮਾਰਦੇ ਆ, ਉਹਨਾਂ ਦੇ ਚਲਾਨ ਨੇ, ਤਿੰਨ ਟ੍ਰਿਪਲ ਰਾਈਡਿੰਗ, ਤਿੰਨ ਅਸੀਂ ਟ੍ਰਿਪਲ ਰਾਈਡਿੰਗ ਦੇ ਚਲਾਨ।
ਕੀ ਕਹਿਣਾ ਚਾਹੁੰਦੇ ਸ਼ਹਿਰ ਵਾਸੀਆਂ ਨੂੰ ਇਹ?
ਸ਼ਹਿਰ ਵਾਸੀਆਂ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਹੁੱਲੜਬਾਜੀ ਜਿਹੜੇ ਮੁੰਡੇ ਕਰਦੇ ਆ, ਉਹ ਬੰਦ ਕੀਤੀ ਜਾਵੇ ਉਹਨਾਂ ਵੱਲੋਂ, ਤੇ ਜਿਹੜੇ ਬੁਲਟ ਨੇ ਪਟਾਕੇ ਮਾਰਦੇ ਆ, ਉਹ ਅਵੋਇਡ ਕਰੋ। ਬਾਕੀ ਪੁਲਿਸ ਤੁਹਾਡੇ ਨਾਲ ਆ।
ਕੱਲ ਤੁਸੀਂ ਜਿਹੜੀ ਉਹ ਜਿਹੜੇ ਸ਼ਰਾਬ ਪਿਲਾਉਂਦੇ ਸੀਗੇ ਰੋਡ ਦੇ ਉੱਪਰ, ਉੱਥੇ ਤੁਸੀਂ ਕਾਰਵਾਈ ਕੀਤੀ ਸੀਗੀ ਤੇ ਅੱਜ ਫਿਰ ਵੀ ਉੱਥੇ ਹੀ ਖੜੇ ਆ।
ਹਾਂਜੀ, ਸਾਨੂੰ ਕੱਲ ਸ਼ਿਕਾਇਤ ਮਿਲੀ ਸੀ ਕੋਈ ਇੱਦਾਂ ਦੀ, ਅਸੀਂ ਕੱਲ ਕਾਰਵਾਈ ਕੀਤੀ ਹੈ ਤੇ ਡੇਲੀ ਅਸੀਂ ਕਰਦੇ ਰਹਾਂਗੇ।
ਠੀਕ ਹੈ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ, ਚਲਾਨ ਕੱਟ ਰਹੇ ਹੋ?
ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਵਰੁਣ ਸ਼ਰਮਾ ਆਈਪੀਐਸ ਜੀ ਅਤੇ SP traffic Sardar Harinder Singh Mann, SP traffic Patiala, DSP traffic Sardar Puneet Singh Chahal ji ਦੀ ਅਗਵਾਈ ਹੇਠ ਅਸੀਂ ਸ਼ਹਿਰ ਦੇ ਵਿੱਚ ਵੱਖ-ਵੱਖ ਚੌਂਕਾਂ ਦੇ ਵਿੱਚ, ਜਿੱਦਾਂ ਕਿ ਸਕੂਲਾਂ ਦੇ ਅੱਗੇ ਜਿਹੜੇ ਬੱਚੇ ਹੁੱਲੜਬਾਜ਼ੀ ਕਰਦੇ ਆ, ਸ਼ਹਿਰ ਜਿੱਦਾਂ ਸਿੰਘ ਸਭਾ ਗੁਰਦੁਆਰਾ ਹੋ ਗਿਆ, ਟਾਹਲੀ ਵਾਲਾ ਚੌਂਕ ਹੋ ਗਿਆ ਜਾਂ ਏਪੀ ਜੈਨ ਚੌਂਕ ਵਿਖੇ ਮਾਨਯੋਗ ਐਸਐਚਓ ਸਾਹਿਬ ਸਰਦਾਰ ਗੁਰਸੇਵਕ ਸਿੰਘ ਜੀ ਦੇ ਨਾਲ ਮਿਲ ਕੇ ਸਰਦਾਰ ਕਮਲਜੀਤ ਸਿੰਘ ਨੇ ਸਾਡੇ ਟ੍ਰੈਫਿਕ ਜਿਹੜੇ ਪੀਸੀਆਰ ਦੇ ਇੰਚਾਰਜ ਨੇ ਜੀ, ਤੇ ਨਾਲ ਮਾਲਵਿੰਦਰ ਸਿੰਘ ਸਬ ਇੰਸਪੈਕਟਰ, ਸਾਰੀ ਟੀਮ ਇਹ ਸ਼ਹਿਰ ਦੇ ਵੱਖ-ਵੱਖ ਚੌਂਕਾਂ 'ਚ ਜਿਹੜੇ ਆ ਕਿ ਅਸੀਂ ਚਲਾਨ ਕਰ ਰਹੇ ਹਾਂ, ਜਿਹੜੇ ਕਿ ਬੁਲਟ ਮੋਟਰਸਾਈਕਲ ਤੇ ਪਟਾਕੇ ਮਾਰਦੇ ਨੇ। ਇਹਨਾਂ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਆਮ ਲੋਕਾਂ ਨੂੰ ਆਪਾਂ ਇਹੀ ਅਪੀਲ ਕਰਾਂਗੇ, ਆਪਣੇ ਬੱਚਿਆਂ ਨੂੰ ਸਮਝਾ ਕੇ ਰੱਖੋ ਤੇ ਉਹਨਾਂ ਨੂੰ ਜਿਹੜੇ ਕੰਪਨੀ ਵੱਲੋਂ ਨਾਲ ਲਾਇਸੈਂਸ ਆਏ ਨੇ ਉਹੀ ਵਰਤੋਂ 'ਚ ਲਿਆਉਣ। ਉਹ ਜਿਹੜੀ ਤਿੰਨ ਸਵਾਰੀਆਂ ਕਰਦੇ ਨੇ ਤੇ ਹੁੱਲੜਬਾਜ਼ੀ ਕਰਦੇ ਨੇ ਸ਼ਹਿਰ ਦੇ ਵਿੱਚ, ਉਹਦੇ ਨਾਲ ਸ਼ਹਿਰ 'ਚ ਦਹਿਸ਼ਤ ਪੈਂਦੀ ਹੈ, ਜਿਸ ਨੂੰ ਅੱਜ ਵੱਖ-ਵੱਖ ਜਗ੍ਹਾ ਤੇ ਨਾਕਾਬੰਦੀ ਕਰਕੇ ਤੇ ਉਹਨਾਂ ਨੂੰ ਠੱਲ ਪਾ ਰਹੇ ਹਾਂ ਜੀ।
ਕੀ ਕਹਿਣਾ ਚਾਹੁੰਦੇ ਹੋ ਨੌਜਵਾਨਾਂ ਸਭ ਨੂੰ, ਕੀ ਕਹਿਣਾ?
ਨੌਜਵਾਨਾਂ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਨਾਲ, ਇੱਕ ਤਾਂ ਦੇਖੋ, ਅੰਡਰ ਏਜ ਡਰਾਈਵਿੰਗ ਨਾ ਕਰੋ, ਲਾਇਸੈਂਸ ਤੁਹਾਡੇ ਕੋਲ ਹੋਣਾ ਚਾਹੀਦਾ ਹੈ। ਬਾਲਗ ਹੋਣ ਤੇ ਹੀ ਉਹ ਆਪਣਾ ਵਹੀਕਲ ਚਲਾਇਆ ਜਾਵੇ, ਟੂ ਵੀਲਰ। ਤੇ ਉਸ ਤੋਂ ਬਾਅਦ ਜਿਹੜੇ ਪਟਾਕੇ, ਬੁਲਟ ਮੋਟਰਸਾਈਕਲ ਨੇ, ਉਹਨਾਂ ਦੇ ਸਲੈਂਸਰ ਦਰੁਸਤ ਕਰਾਓ। ਧੰਨਵਾਦ, ਸਤਿ ਸ਼੍ਰੀ ਅਕਾਲ।